ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੜੇ ਦੁੱਖ ਨਾਲ ਗੱਲ ਕਰਨੀ ਪੈ ਰਹੀ ਤੁਹਾਡੇ ਨਾਲ ਜੀ। ਆਹ ਬੱਚਾ ਬੜਾ ਨੌਜਵਾਨ ਹੈਗਾ ਜੀ, ਪਿੰਡ ਬੂਲਾ ਰਾਏ ਠਾੜ ਤੋਂ ਜੀ। ਤੇ ਇਹ ਨੰਬਰ ਦੇ ਬਾਕੀ ਦੱਸਣਗੇ ਕਦੋਂ ਗਏ ਨੇ, ਕੀ ਹਿਸਾਬ ਬਣਿਆ ਹੈ। ਤੇ ਇਹ ਵੀਡੀਓ ਵੱਧ ਤੋਂ ਸ਼ੇਅਰ ਕਰਨੀ ਉਸ ਦੇਸ਼ ਵਿੱਚ, UK ਵਿੱਚ ਯਾਨੀ ਕਿ। ਤੇ ਜਿੰਨੀ ਜਲਦੀ ਹੋ ਸਕਦਾ ਹੈ ਇਹਨਾਂ DEAD BODY ਆਪਣੇ ਵਾਪਸ ਪੰਜਾਬ ਭੇਜੀ ਜਾਵੇ ਤੇ ਬੜੀ ਮਿਹਰਬਾਨੀ ਹੋਵੇਗੀ ਜੀ। ਹਾਂ ਨੰਬਰ ਜੀ, ਕਿਵੇਂ ਕੀ ਗੱਲ ਬਣੀ ਜੀ?
ਅੱਜ ਤੋਂ 2 ਸਾਲ ਪਹਿਲੇ ਬੱਚਾ ਗਿਆ ਹੋਇਆ ਸੀ UK study base ਤੇ।
ਠੀਕ ਹੈ ਜੀ।
ਜੋ ਕਿ ਅਚਾਨਕ ਉਹਨਾਂ ਦੀ ਰਾਤ ਰਾਤ ਸੁੱਤੇ ਕਾਰਨ ਸਵੇਰੇ ਡੈੱਡ ਹੋ ਗਏ।
ਕਿਸੇ ਕਾਰਨ ਕਰਕੇ ਵੀ ਹੈ। ਅੱਛਾ, ਇਹ ਕਿੰਨੇ ਦਿਨਾਂ ਦੀ ਗੱਲ ਹੈ ਜੀ?
ਇਹ 3 ਦਿਨ ਹੋ ਗਏ ਜੀ।
ਅੱਛਾ, ਅੱਛਾ।
13 ਤਰੀਕ। 12/9।
ਹਾਂ, 12 ਸ਼ਨੀਵਾਰ ਦੀ ਗੱਲ ਹੈ। ਸ਼ਨੀ ਵੀ ਗਿਆ, ਐਤ ਵੀ ਗਿਆ ਤੇ ਸੋਮ ਵੀ ਗਿਆ, ਸਮਝ ਲਓ। ਤੇ ਉੱਥੋਂ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੂੰ ਬੇਨਤੀ ਵੀ ਜਲਦੀ ਜਲਦੀ ਇਸ ਬੱਚੇ ਦਾ ਹੱਲ ਕੀਤਾ ਜਾਵੇ, ਉਹਨਾਂ ਦੀ DEAD BODY ਸਾਡੇ ਪੰਜਾਬ 'ਚ ਪਹੁੰਚਾਈ ਜਾਵੇ। ਪਿੰਡ ਬੂਲਾ ਰਾਏ ਠਾੜ, ਨੇੜੇ ਛਾਂਗਾ ਰਾਏ, Golu ਕਾ ਮੋੜ, ਗੁਰੂ ਹਰਸਹਾਏ ਤਹਿਸੀਲ ਪੈਂਦੀ, ਥਾਣਾ ਵੀ ਗੁਰੂ ਸਾਹਿਬ ਪੈਂਦਾ ਜੀ ਤੇ ਜ਼ਿਲ੍ਹਾ ਫਿਰੋਜ਼ਪੁਰ। ਹਾਂ ਨੰਬਰ, ਹੋਰ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਲੋਕਾਂ ਨੂੰ?
ਇਹੋ ਕਹਿਣਾ ਜੀ, ਵੱਧ ਤੋਂ ਵੱਧ ਸ਼ੇਅਰ ਕਰਕੇ।
ਹਾਂ, ਵੀ ਜੋ ਹੋਣਾ ਸੀ ਉਹ ਹੋ ਗਿਆ। ਹੁਣ ਸਾਡੇ ਬੱਚੇ ਦੀ ਚਲੋ ਸੰਸਕਾਰ ਤੋਂ ਪਹਿਲਾਂ ਆਪਾਂ ਉਹਦਾ ਮਾੜਾ ਜਿਹਾ ਮੂੰਹ ਵੇਖ ਸਕੀਏ, ਹੈਂ। ਜੋ ਹੋਣਾ ਸੀ ਉਹ ਤਾਂ ਹੋ ਗਿਆ। ਚਲੋ, ਜਿੰਨੇ ਵੀ ਆਪਣੇ ਪੰਜਾਬ 'ਚ ਲੋਕ ਬੈਠੇ ਨੇ, ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਭੈਣ ਭਰਾ ਉੱਧਰ ਗਿਆ ਜੀ, ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਤੁਸੀਂ ਵੀਡੀਓ ਵੱਧ ਤੋਂ ਸ਼ੇਅਰ ਕਰੋ ਆਪਦੇ ਰਿਸ਼ਤੇਦਾਰ ਜਿੰਨੇ ਵੀ ਆਪਣੇ ਉੱਧਰ ਬੈਠੇ ਨੇ UK ਵਿੱਚ, ਤੇ ਇਸ ਆਪਣੇ ਬੱਚੇ ਦਾ ਮਸਲਾ ਛੇਤੀ ਛੇਤੀ ਹੱਲ ਹੋ ਸਕੇ, ਵੱਧ ਤੋਂ ਸਹਾਇਤਾ ਕਰੋ ਜਿਵੇਂ ਤੁਸੀਂ ਕਰ ਸਕਦੇ, ਵੀ ਲਾਸ਼ ਫਟਾਫਟ ਵੀ ਘਰ ਦੇ ਪਰਿਵਾਰ ਕੋਲ ਪਹੁੰਚ ਜਾਵੇ ਤੇ ਮਾਂ ਪਿਓ ਦਾ, ਰਿਸ਼ਤੇਦਾਰ ਰੋ ਰੋ ਕੇ ਬਹੁਤ ਬੁਰਾ ਹਾਲ ਹੈ ਜੀ। ਤੇ ਹੱਥ ਜੋੜ ਕੇ ਫਿਰ ਬੇਨਤੀ ਏ, ਤੇ ਜਿਨ੍ਹਾਂ ਦੇ ਰਿਸ਼ਤੇਦਾਰ ਉੱਧਰ ਬੈਠੇ ਨੇ ਤੇ ਉਹਨਾਂ ਤੁਸੀਂ ਕਹੋ, ਫੋਨ ਕਰੋ ਜਾਂ ਜਿਵੇਂ ਵੀ ਵੀਡੀਓ ਭੇਜੋ ਵੀ ਆਪਾਂ ਬੱਚੇ ਦੀ ਲਾਸ਼ ਛੇਤੀ ਛੇਤੀ ਪੰਜਾਬ ਪਹੁੰਚਾਈ ਜਾਵੇ। ਇੱਕ ਫਿਰ ਫੋਟੋ ਕੱਢਿਆ ਜੀ। ਆਹ ਬੱਚੇ ਫੋਟੋ ਫਿਰ ਦਿਖਾ ਦਿੰਦੇ ਤੁਹਾਨੂੰ। ਨੌਜਵਾਨ ਬੱਚਾ, ਕੁਆਰਾ ਸੀ ਇਹ ਵਿਚਾਰਾ। ਕੀ ਨਾਂ ਕੀ ਬੱਚੇ ਦਾ ਜੀ?
ਮਨਪ੍ਰੀਤ।
ਮਨਪ੍ਰੀਤ।
ਮਨਦੀਪ ਸਿੰਘ।
ਮਨਦੀਪ ਸਿੰਘ ਜੀ। ਬਹੁਤ ਸੋਹਣਾ ਜਵਾਨ ਸੀ ਵਿਚਾਰਾ। ਤੇ ਗਿਆ ਵਿਚਾਰਾ ਕਮਾਈ ਕਰਨੇ। ਤੇ ਅਜੇ ਕੀ ਸਾਲ 2 ਸਾਲ ਹੋਏ ਨੇ, ਹੈਂ?
2 ਸਾਲ 6 ਦਿਨ।
ਹਾਂ, ਤੇ ਇਹਦੇ ਵਿਚਾਰੇ ਨੇ ਸਟੱਡੀ ਤੇ ਗਿਆ ਸੀ, ਅਜੇ ਤੱਕ ਕੁਛ ਵੀ ਨਹੀਂ ਕੀਤਾ ਵਿਚਾਰੇ ਨੇ, ਕਮਾਇਆ ਵੀ ਨਹੀਂ ਕੁਛ ਹੋਣਾ। ਤੇ ਫਿਰ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਤੇ ਵੀ ਬੱਚੇ ਨੂੰ ਜਲਦੀ ਜਲਦੀ ਪੰਜਾਬ ਸਰਕਾਰ ਕੋਲ ਪਹੁੰਚਾਓ, ਜਾਂ ਜਿਵੇਂ ਵੀ ਸੈਂਟਰ ਕੋਲ, ਤੇ ਹਿੰਮਤ ਮਾਰ ਕੇ ਨਾ ਇਹ ਤੁਸੀਂ ਜ਼ਰੂਰ ਖੇਚਲ ਕਰੋ ਜੀ। ਤੇ ਆਹ ਸਾਡੇ ਕਿਸਾਨ ਯੂਨੀਅਨ ਪ੍ਰਧਾਨ ਨੇ, ਇਹ ਵੀ ਬੇਨਤੀ ਕਰ ਰਹੇ ਨੇ ਵੀ ਜਲਦੀ ਜਲਦੀ ਬੱਚੇ ਦੀ ਲਾਸ਼ ਪਹੁੰਚਾਈ ਜਾਵੇ ਵਾਪਸ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।